ਜਲੰਧਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਡਰੋਨ ਦੇ ਰਾਹੀਂ ਜੋ ਸਰਹੱਦੋਂ ਪਾਰ ਅਸਲਾ ਮੰਗਾਉਂਦੇ ਨੇ, ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਤੋਂ ਅਸਲਾ ਬਰਾਮਦ ਹੋਇਆ ਤੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਪੁਲਿਸ ਨੇ ਉਹਨਾਂ ਦੇ ਉੱਤੇ ਆਰਮ ਐਕਟ ਦੇ ਤਹਿਤ ਹੋਰ ਵੱਖ-ਵੱਖ ਧਾਰਾਵਾਂ ਜੋੜ ਕੇ ਮਾਮਲਾ ਦਰਜ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਲਿੰਕ ਜੋ ਵਿਦੇਸ਼ਾਂ ਦੇ ਵਿੱਚ ਗੈਂਗਸਟਰ ਬੈਠੇ ਨੇ, ਉਹਨਾਂ ਦੇ ਨਾਲ ਵੀ ਜੁੜੇ ਹੋਏ ਨੇ।
ਜਲੰਧਰ ਸਿਟੀ ਪੁਲਿਸ ਨੇ ਅੱਤਵਾਦੀ ਲਖਵੀਰ ਸਿੰਘ ਉਰਫ ਲੰਡਾ ਹਰੀਕੇ ਖਿਲਾਫ ਚੱਲ ਰਹੇ ਗੈਂਗਸਟਰ ਨੂੰ ਉਸਦੇ ਤਿੰਨ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਏ। ਫੜੇ ਗਏ ਗੈਂਗਸਟਰ ਦੀ ਪਛਾਣ ਜਸਪ੍ਰੀਤ ਸਿੰਘ ਉਰਫ ਜੱਸਾ ਹਰੀਕੇ ਵਾਸੀ ਪਿੰਡ ਹਰੀਕੇ ਤਰਨਤਾਰਨ ਵਜੋਂ ਹੋਈ ਹੈ। ਪੁਲਿਸ ਨੇ ਮੁਲਜ਼ਮਾਂ ਕੋਲੋਂ ਤਿੰਨ ਹਥਿਆਰ ਅਤੇ ਕਰੀਬ 14 ਕਾਰਤੂਸ ਬਰਾਮਦ ਕੀਤੇ ਹਨ, ਜਿਸ ਦੇ ਖਿਲਾਫ ਪੁਲਿਸ ਨੇ ਅਸਲਾ ਐਕਟ ਸਮੇਤ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਏ। ਇਸ ਤੇ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਸਪਨ ਸ਼ਰਮਾ ਨੇ ਦੱਸਿਆ ਕਿ ਮੁਲਜ਼ਮ ਪਾਕਿਸਤਾਨ ਤੋਂ ਡਰੋਨ ਰਾਹੀਂ ਹਥਿਆਰ ਤੇ ਹੀਰੋਇਨ ਲਿਆਉਂਦੇ ਸਨ, ਜਿਸ ਤੋਂ ਬਾਅਦ ਇਸ ਨੂੰ ਪੂਰੇ ਪੰਜਾਬ ਵਿੱਚ ਸਪਲਾਈ ਕੀਤਾ ਜਾਂਦਾ ਸੀ। ਜੱਸਾ ਰਸਦ ਲੈਣ ਸ਼ਹਿਰ ਆਇਆ ਸੀ, ਜਿਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਕਾਬੂ ਕਰ ਲਿਆ ਗਿਆ। ਪੁੱਛਗਿੱਛ ਤੋਂ ਬਾਅਦ ਪੁਲਿਸ ਨੇ ਜੱਸਾ ਸਮੇਤ ਤਿੰਨ ਲੋਕਾਂ ਨੂੰ ਇੱਕ ਇੱਕ ਕਰਕੇ ਗ੍ਰਿਫਤਾਰ ਕਰ ਲਿਆ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਏਡੀਸੀਪੀ ਇਨਵੈਸਟੀਗੇਸ਼ਨ ਤੇ ਸੀਆਈਏ ਕਰ ਰਹੇ ਸੀਗੇ, 15-20 ਦਿਨ ਤੋਂ ਲੱਗੇ ਹੋਏ ਸੀਗੇ। ਇੱਕ ਜੱਸਾ ਨਾਮ ਦਾ ਵਿਅਕਤੀ, 48 ਸਾਲ ਦੀ ਉਮਰ ਹੈ, ਹਰੀਕੇ ਦਾ ਰਹਿਣ ਵਾਲਾ, ਇਹਨੂੰ ਫੜਿਆ ਸੀਗਾ। 17-18 ਇਹਦੇ ਤੇ ਮੁਕੱਦਮੇ ਦਰਜ ਹੈ, ਐਨਡੀ ਦੇ, ਅਟੈਂਪਟ ਟੂ ਮਰਡਰ ਤੇ ਆਰਮਸ ਐਕਟ ਦੇ ਕਾਫੀ ਪਰਚੇ ਦਰਜ ਹੈ। ਤੇ ਗੋਬਿੰਦਵਾਲ ਜੇਲ੍ਹ 'ਚ ਬੰਦ ਸੀਗਾ, ਕੁਝ ਦੇਰ ਪਹਿਲਾਂ ਆਇਆ ਸੀ। ਗੋਬਿੰਦਵਾਲ ਜੇਲ੍ਹ 'ਚ ਰਹਿ ਕੇ ਇਹਦੇ ਕੁਝ ਸੰਪਰਕ ਅਕ੍ਰੋਸ ਦਾ ਬਾਰਡਰ ਹੋ ਗਏ ਸੀਗੇ ਪਾਕ ਸਮਗਲਰਸ ਤੋਂ। ਡਰੋਨ ਰਾਹੀਂ 6 ਸੌਰਟੀਜ਼ ਇਹਨਾਂ ਨੇ ਮੰਗਾਈਆਂ, ਉਹਦੇ ਵਿੱਚੋਂ ਕੁਝ ਡਰੱਗਸ ਵੀ ਸੀਗੀ ਤੇ ਵੈਪਨਸ ਵੀ ਸੀਗੇ। ਤੇ ਇਹਦੇ ਅੱਗੇ ਦੋ ਐਸੋਸੀਏਟਸ ਸੀਗੇ, ਉਹਨਾਂ ਨੂੰ ਵੀ ਫੜ ਲਿਆ ਗਿਆ। ਤਿੰਨ ਬੰਦਿਆਂ ਤੋਂ ਦੋ 32 ਬੋਰ ਦੇ ਪਿਸਟਲ ਮਿਲੇ, ਰਿਕਵਰ ਹੋਏ, ਇੱਕ ਸਟਾਰ 30 ਬੋਰ ਦਾ ਸਟਾਰ ਪਿਸਟਲ ਰਿਕਵਰ ਹੋਇਆ। ਇਹ ਉਸੇ ਪਿੰਡ ਦਾ ਰਹਿਣ ਵਾਲਾ ਜਿੱਥੇ ਲਖਵੀਰ ਲੰਡਾ ਜਿਹੜਾ ਗੈਂਗਸਟਰ ਬੈਠਾ ਹੈ ਕੈਨੇਡਾ, ਉਹਦਾ ਉਸ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹਦੀ ਆਪਸ 'ਚ, ਇਨ ਦੋਨਾਂ ਦੀ ਆਪਸ 'ਚ ਫਿਸ਼ਰੀ ਦੇ ਠੇਕੇ, ਮੱਛੀ ਦੇ ਠੇਕੇ ਲੈ ਕੇ, ਕੰਟਰੈਕਟ ਨੂੰ ਲੈ ਕੇ ਲੜਾਈ ਹੋ ਗਈ ਸੀਗੀ। ਲੰਡੇ ਨੇ ਇਹਦੇ ਫਰਸਟ ਕਜ਼ਨ ਨੂੰ ਗੋਲੀਆਂ ਮਰਵਾਈਆਂ ਸੀਗੀਆਂ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਤਰਨ ਤਾਰਨ, ਜਿਹਦੀ ਮੌਤ ਹੋ ਗਈ ਸੀ। ਜਿਨ੍ਹਾਂ ਨੇ ਮਾਰੀਆਂ ਸੀਗੀਆਂ ਉਹ ਫੜੇ ਗਏ ਸੀਗੇ ਕਪੂਰਥਲੇ। ਤੇ ਜੱਸਾ ਜਿਹੜਾ ਹੈ ਉਹ ਪਲਾਨ ਕਰ ਰਿਹਾ ਸੀਗਾ ਲੰਡੇ ਦੇ ਤਿੰਨ ਐਸੋਸੀਏਟਸ ਨੂੰ ਐਲੀਮੀਨੇਟ ਕਰਨ ਲਈ, ਜਿਹੜੇ ਐਸੋਸੀਏਟਸ ਆਇਡੈਂਟੀਫਾਈਡ ਹੈ, ਮੋਗਾ, ਫਰੀਦਕੋਟ ਆਲੇ ਦੁਆਲੇ ਦੇ ਤਰਨ ਤਾਰਨ ਦੇ ਰਹਿਣ ਵਾਲੇ। ਤੇ ਸੁਖਪ੍ਰੀਤ ਹੈ ਜਿਹੜਾ ਇਹਦਾ ਕਜ਼ਨ ਸੀਗਾ, ਜਿਹਨੂੰ ਲੰਡੇ ਨੇ ਐਲੀਮੀਨੇਟ ਕੀਤਾ ਸੀਗਾ।
ਇਹਨਾਂ ਦੇ ਪਹਿਲਾਂ ਕਿੰਨੇ ਪਰਚੇ ਦਰਜ ਨੇ?
ਜਿਹੜੇ ਦੋ ਦੇ ਐਸੋਸੀਏਟਸ ਪਕੜੇ ਹੈ, ਇਹਦਾ ਸ਼ਾਮ ਤੱਕ ਡਿਟੇਲ ਆਪਾਂ ਸ਼ੇਅਰ ਕਰ ਲਾਂਗੇ। ਜਿਹੜਾ ਜੱਸਾ ਹੈ ਉਹਦੇ ਤੇ 17 ਪਰਚੇ ਦਰਜ ਹੈ।
ਕਿੱਥੋਂ ਗ੍ਰਿਫਤਾਰੀ ਹੋਈ ਹੈ ਇਹਨਾਂ ਦੀ?
ਇਹਦੀ ਅਲੱਗ-ਅਲੱਗ ਜਗ੍ਹਾ ਤੋਂ, ਜਲੰਧਰ ਤੋਂ ਗ੍ਰਿਫਤਾਰ।
ਇਹਨਾਂ ਦੇ ਹੋਰ ਮੈਂਬਰ ਵੀ ਹੈ ਸਰ?
ਹੋਰ ਵੀ ਹੈ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਵੇਂ ਇਹਦਾ ਫਰਸਟ ਫੇਜ਼ ਸੀਗਾ।
ਇਹ ਕਦੋਂ ਗ੍ਰਿਫਤਾਰ ਕੀਤੇ?
ਇਹ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਕੀਤੇ ਹੈ, ਅਲੱਗ-ਅਲੱਗ ਜਗ੍ਹਾ ਤੇ ਕੀਤੇ ਹੈ। ਇਹ ਫਰਸਟ ਫੇਜ਼ ਸੀਗਾ, ਆਪਰੇਸ਼ਨ ਸਟਿਲ ਗੋਇੰਗ ਔਨ।
Remand ਲੈ ਲਿਆ ਸਰ?
ਰਿਮਾਂਡ ਲੈ ਲਿਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਤਿੰਨ ਦਿਨ ਦਾ।
ਪੁਲਿਸ ਮੁਤਾਬਕ ਮੁੱਢਲੀ ਜਾਣਕਾਰੀ ਤੋਂ ਸਾਹਮਣੇ ਆਇਆ ਹੈ ਕਿ ਜੱਸਾ ਅੱਤਵਾਦੀ ਲੰਡਾ ਦੇ ਖਿਲਾਫ ਚੱਲ ਰਿਹਾ ਸੀ ਤੇ ਜੱਸਾ ਲੰਡੇ ਦੇ ਨਿਸ਼ਾਨੇ ਤੇ ਸੀ। ਜੱਸੇ ਨੇ ਮੰਨਿਆ ਕਿ ਪਹਿਲਾਂ ਲਖਵੀਰ ਨਾਲ ਵੀ ਜਾਂਦਾ ਸੀ। ਲਖਵੀਰ ਤੇ ਜੱਸਾ ਦੋਵੇਂ ਪਿੰਡ ਹਰੀਕੇ ਵਿੱਚ ਮੱਛੀਆਂ ਵਾਲਾ ਤਲਾਬ ਚਲਾਉਂਦੇ ਸੀ, ਜਿਸ ਦੀ ਕਮਾਈ ਨੂੰ ਲੈ ਕੇ ਦੋਵਾਂ ਵਿੱਚ ਵਿਵਾਦ ਹੋ ਗਿਆ। ਹੁਣ ਇਹਨਾਂ ਗੈਂਗਸਟਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਮਾਮਲੇ ਦੀ ਜਾਂਚ ਵਿੱਚ ਲੱਗ ਗਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।